ਮਾਤਾ ਹਰੀ 20ਵੀਂ ਸਦੀ ਦੀ ਸਭ ਤੋਂ ਵੱਡੀ ਜਾਸੂਸ, ਜਿਸ ਨੇ 50,000 french ਸੈਨਿਕਾਂ ਨੂੰ ਮਰਵਾ ਦਿੱਤਾ ਸੀ, ਜਿਸ ਦੀ ਇੱਕ ਅਦਾ ਉੱਤੇ ਪੈਰਿਸ ਦੇ ਸਾਰੇ ਅਮੀਰ ਮਰਨ ਮਾਰਨ ਲਈ ਤਿਆਰ ਹੋ ਜਾਂਦੇ ਸੀ। ਉਹ ਸ਼ਾਤਰ ਜਾਸੂਸ ਜਿਹੜੀ ਵੱਡੇ ਵੱਡੇ ਅਧਿਕਾਰੀਆਂ ਨੂੰ ਆਪਣੀਆਂ ਉਂਗਲਾਂ ਤੇ ਨਚਾਇਆ ਕਰਦੀ ਸੀ। ਮਾਤਾ ਹਰੀ ਇੱਕ ਸਾਈਡ ਉੱਤੇ ਖੜੀ ਸੀ ਤੇ ਦੂਸਰੇ ਪਾਸੇ 12 french ਅਫਸਰ 12 ਬੰਦੂਕਾਂ ਉਸ ਉੱਤੇ ਤਾਣ ਕੇ ਖੜੇ ਹੋਏ ਸੀ। ਮਾਤਾ ਹਰੀ ਨੇ ਆਪਣੇ ਵਕੀਲ ਵੱਲ ਹੱਥ ਹਿਲਾ ਕੇ ਆਖਰੀ ਅਲਵਿਦਾ ਕਹੀ ਤੇ ਆਪਣੇ ਬੁੱਲਾਂ ਨਾਲ ਹੱਥ ਟੱਚ ਕਰਕੇ ਰਫਲਾਂ ਵੱਲ ਇੱਕ ਫਲਾਈਂਗ ਕਿਸ ਦਿੱਤੀ। ਇਸ ਤੋਂ ਬਾਅਦ ਇਕੱਠੀਆਂ 12 ਗੋਲੀਆਂ ਚੱਲਦੀਆਂ ਨੇ ਤੇ ਮਾਹੌਲ ਵਿੱਚ ਮੌਤ ਦੀ ਸ਼ਾਂਤੀ ਪਸਰ ਜਾਂਦੀ ਹੈ। ਮੌਤ ਦੇ ਵਕਤ ਦੁਨੀਆ ਦੀ ਸਭ ਤੋਂ ਖੂਬਸੂਰਤ ਏਜੰਟ ਦੀ ਉਮਰ 41 ਸਾਲ ਸੀ। ਹਾਲੈਂਡ ਦੇ ਇੱਕ ਆਮ ਪਰਿਵਾਰ ਦੇ ਵਿੱਚ ਜਨਮੀ ਮਾਰਗਰੇਥਾ ਮਾਤਾ ਹਰੀ ਕਿਸ ਤਰੀਕੇ ਨਾਲ ਬਣ ਗਈ ਤੇ ਕਿਸ ਤਰ੍ਹਾਂ ਨਾਲ ਦੁਨੀਆ ਦੇ ਵਿੱਚ ਉਸ ਨੂੰ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਜਾਸੂਸ ਦੇ ਨਾਂ ਨਾਲ ਜਾਣਿਆ ਜਾਣ ਲੱਗਿਆ ਤੇ ਉਹ ਆਖਰਕਾਰ ਫੜੀ ਕਿਸ ਤਰੀਕੇ ਨਾਲ ਗਈ ਸੀ, ਇਹ ਸਭ ਜਾਣਨ ਦੇ ਲਈ ਸਾਨੂੰ ਸਾਲ 1905 ਦੇ ਵਿੱਚ ਜਾਣਾ ਪਊਗਾ। ਪੈਰਿਸ ਦੇ ਮਿਊਮੀ ਗਿਮੇ ਮਿਊਜ਼ੀਅਮ ਦੇ ਵਿੱਚ ਇੱਕ ਡਾਂਸ ਸ਼ੋਅ ਆਯੋਜਿਤ ਕੀਤਾ ਗਿਆ ਸੀ। ਸ਼ੋਅ ਦਾ ਨਿਯੋਤਾ ਪੈਰਿਸ ਦੇ 600 ਅਮੀਰਾਂ ਨੂੰ ਦਿੱਤਾ ਗਿਆ ਸੀ। ਤੈਅ ਤਰੀਕ ਨੂੰ ਮਿਊਜ਼ੀਅਮ ਨੂੰ ਪੂਰੀ ਤਰ੍ਹਾਂ ਦੇ ਨਾਲ ਖਚਾਖਚ ਭਰਿਆ ਹੋਇਆ ਸੀ। ਪਰਦਾ ਖੁੱਲਦਾ ਤਾਂ ਉੱਥੇ ਇੱਕ ਡਾਂਸਰ ਖੜੀ ਹੋਈ ਸੀ। ਪਰ ਉਸ ਦੀ ਸਭ ਤੋਂ ਖਾਸ ਗੱਲ ਇਹ ਸੀ ਕਿ ਉਸ ਨੂੰ ਇਸ ਤੋਂ ਪਹਿਲਾਂ ਕਦੇ ਕਿਸੇ ਨੇ ਨਹੀਂ ਸੀ ਦੇਖਿਆ ਤੇ ਇਸ ਤੋਂ ਵੀ ਜ਼ਿਆਦਾ ਚੌਂਕਾ ਦੇਣ ਵਾਲੀ ਗੱਲ ਇਹ ਸੀ ਕਿ ਉਸ ਨੇ ਛੋਟੇ-ਛੋਟੇ ਕੱਪੜੇ ਪਾਏ ਹੋਏ ਸੀ। ਇਹ ਚੌਂਕਾਉਣ ਵਾਲੀ ਗੱਲ ਇਸ ਕਰਕੇ ਸੀ ਕਿਉਂਕਿ ਪੈਰਿਸ ਦੇ ਵਿੱਚ ਉਸ ਸਮੇਂ ਲੜਕੀਆਂ ਛੋਟੇ-ਛੋਟੇ ਕੱਪੜੇ ਨਹੀਂ ਸੀ ਪਾਇਆ ਕਰਦੀਆਂ, ਬਲਕਿ ਇਸ ਦੇ ਖਿਲਾਫ ਇੱਕ ਸਖਤ ਕਾਨੂੰਨ ਵੀ ਸੀ ਜਿਸ ਦੇ ਵਿੱਚ ਇੱਕ ਲੰਬੀ ਸਜ਼ਾ ਵੀ ਮਿਲ ਸਕਦੀ ਸੀ। ਮਾਤਾ ਹਰੀ ਨਾਮ ਦੱਸਣ ਵਾਲੀ ਉਸ ਲੜਕੀ ਦੇ ਦੁਆਰਾ ਲੋਕਾਂ ਨੂੰ ਦੱਸਿਆ ਜਾਂਦਾ ਕਿ ਇੱਕ ਪੂਰਬ ਦਾ ਨ੍ਰਿਤ ਹੈ ਜਿਹੜਾ ਕਿ ਦੇਵੀ ਦੇਵਤਿਆਂ ਦੀ ਪੂਜਾ ਕਰਨ ਦੇ ਲਈ ਕੀਤਾ ਜਾਂਦਾ ਤੇ ਪੈਰਿਸ ਦੇ ਵਿੱਚ ਪੂਰਬ ਨੂੰ ਪਹਿਚਾਨਣ ਵਾਲੇ ਡਾਂਸ, ਸੰਗੀਤ ਆਦਿ ਨੂੰ ਪੱਛਮ ਦੇ ਵਿੱਚ ਖਾਸ ਦਰਜਾ ਦਿੱਤਾ ਜਾਂਦਾ ਸੀ। ਫਰਾਂਸ ਦੇ ਲੋਕਾਂ ਨੇ ਆਪਣੇ ਪੂਰਵਜਾਂ ਤੋਂ ਭਾਰਤ ਅਤੇ ਏਸ਼ੀਆ ਦੀਆਂ ਕਹਾਣੀਆਂ ਸੁਣੀਆਂ ਸੀ। ਇਸੇ ਵਜ੍ਹਾ ਦੇ ਕਾਰਨ ਲੜਕੀ ਦੀ ਕਿਸੇ ਵੀ ਗੱਲ ਦੇ ਉੱਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੁੰਦਾ ਤੇ ਇਸੇ ਚੀਜ਼ ਨੂੰ ਲੈ ਕੇ ਇਹ ਲੜਕੀ ਹੈ ਜਿਹੜੀ ਉਹ ਪੂਰੇ ਪੈਰਿਸ ਦੇ ਵਿੱਚ ਮਸ਼ਹੂਰ ਹੋ ਜਾਂਦੀ ਹੈ। 1905 ਦੇ ਵਿੱਚ ਮਾਰਗਰੇਥਾ ਫਰਾਂਸ ਪਹੁੰਚਦੀ ਹੈ। ਉੱਥੇ ਪਹੁੰਚ ਕੇ ਉਸ ਦੇ ਦੁਆਰਾ ਸਭ ਤੋਂ ਪਹਿਲਾਂ ਆਪਣਾ ਨਾਮ ਚੇਂਜ ਕੀਤਾ ਜਾਂਦਾ। ਉਹ ਆਪਦੀ ਪੁਰਾਣੀ ਪਹਿਚਾਣ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਸੀ ਰੱਖਣਾ ਚਾਹੁੰਦੀ। ਇਸ ਕਰਕੇ ਮਾਰਗਰੇਥਾ ਮਾਤਾ ਹਰੀ ਬਣ ਜਾਂਦੀ ਹੈ। ਜਲਦੀ ਮਾਤਾ ਹਰੀ ਦਾ ਨਾਮ ਪੂਰੇ ਯੂਰਪ ਦੇ ਵਿੱਚ ਫੇਮਸ ਹੋ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸ਼ੋਅ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਬਾਅਦ ਸਾਲ ਆਉਂਦਾ 1915 ਦਾ, ਜਿਸ ਨੇ ਅਚਾਨਕ ਹੀ ਉਸ ਦੀ ਪੂਰੀ ਦੁਨੀਆ ਬਦਲ ਕੇ ਰੱਖ ਦਿੱਤੀ ਸੀ। ਫ੍ਰੈਂਚ ਗੁਪਤਚਰ ਵਿਭਾਗ ਦਾ ਇੱਕ ਹੈੱਡ ਅਫਸਰ ਹੋਇਆ ਕਰਦਾ ਸੀ, ਨਾਂ ਸੀ ਜਾਰਜ ਲੈਂਡੇ। ਲੈਂਡੇ ਨੇ ਮਾਤਾ ਹਰੀ ਨੂੰ ਫਰਾਂਸ ਦੇ ਲਈ ਜਸੂਸੀ ਕਰਨ ਦਾ ਪ੍ਰਸਤਾਵ ਦਿੱਤਾ। ਇਸ ਕੰਮ ਦੇ ਲਈ ਉਸਨੇ ਉਸ ਨੂੰ 10 ਲੱਖ ਫਰੈਂਕ ਦੇਣ ਦਾ ਪ੍ਰਸਤਾਵ ਵੀ ਦਿੱਤਾ ਸੀ। ਲੈਂਡੇ ਨੇ ਮਾਤਾ ਹਰੀ ਨੂੰ ਸਪੇਨ ਜਾਣ ਦੇ ਲਈ ਕਿਹਾ ਤਾਂ ਕਿ ਉੱਥੇ ਜਾ ਕੇ ਉਹ ਜਰਮਨ ਫੌਜੀ ਅਫਸਰਾਂ ਦੀ ਜਸੂਸੀ ਕਰ ਸਕੇ। ਉੱਥੇ ਅਰਨਾਲਡ ਵੌਨ ਕੈਲੇ ਨਾਮ ਦੇ ਇੱਕ ਜਰਮਨ ਡਿਪਲੋਮੈਟ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ ਤੇ ਜਲਦੀ ਉਹ ਡਿਪਲੋਮੈਟ ਉਸ ਦੇ ਉੱਤੇ ਲੱਟੂ ਹੋ ਜਾਂਦਾ ਹੈ। ਅਰਨਾਲਡ ਵੌਨ ਕੈਲੇ ਨੇ ਮਾਤਾ ਹਰੀ ਨੂੰ ਯੁੱਧ ਦੇ ਨਾਲ ਜੁੜੀਆਂ ਹੋਈਆਂ ਕਈ ਗੋਪਨੀਯ ਗੱਲਾਂ ਜਿਹੜੀਆਂ ਉਹ ਦੱਸੀਆਂ। ਉਸਨੇ ਦੱਸਿਆ ਵੀ ਜਲਦੀ ਇੱਕ ਜਰਮਨ ਸਬਮਰੀਨ ਮੋਰੱਕੋ ਦੇ ਕੋਸਟ ਤੱਕ ਪਹੁੰਚਣ ਵਾਲੀ ਹੈ, ਨਾਲ ਹੀ ਬਹੁਤ ਸਾਰਾ ਗੋਲਾ ਬਰੂਦ ਵੀ ਮੋਰੱਕੋ ਪਹੁੰਚਣ ਵਾਲਾ ਹੈ। ਮਾਤਾ ਹਰੀ ਨੂੰ ਜਿਵੇਂ ਹੀ ਇਹ ਜਾਣਕਾਰੀ ਮਿਲਦੀ ਹੈ ਤਾਂ ਉਸ ਦੇ ਦੁਆਰਾ ਲੈਂਡੇ ਨੂੰ ਖਤ ਲਿਖ ਕੇ ਜਿਹੜਾ ਇਸ ਦੀ ਜਾਣਕਾਰੀ ਦੇ ਦਿੱਤੀ ਜਾਂਦੀ ਹੈ। ਉਸਨੇ ਕਾਫੀ ਜਲਦਬਾਜ਼ੀ ਦੇ ਵਿੱਚ ਕੀਤਾ ਸੀ ਤਾਂ ਕਿ ਉਸ ਨੂੰ ਪੈਸਾ ਮਿਲ ਸਕੇ। ਉਸ ਤੋਂ ਬਾਅਦ ਉਸ ਲੈਂਡੇ ਦੇ ਨਾਲ ਪੈਸੇ ਦੀ ਗੱਲਬਾਤ ਕਰਨ ਦੇ ਲਈ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਦੁਆਰਾ ਉਸ ਨਾਲ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਂਦਾ। ਮਾਤਾ ਹਰੀ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਸ ਦੇ ਨਾਲ ਹੋ ਕੀ ਰਿਹਾ। ਇਸ ਤੋਂ ਬਾਅਦ ਇੱਕ ਅਜਿਹੇ ਰਾਜ ਤੋਂ ਪਰਦਾ ਉੱਠਦਾ ਜਿਸ ਨੇ ਕਿ ਮਾਤਾ ਹਰੀ ਦੇ ਪੈਰਾਂ ਦੇ ਥੱਲੋਂ ਵੀ ਜ਼ਮੀਨ ਖਿਸਕਾ ਦਿੱਤੀ ਸੀ। ਦਰਅਸਲ ਫਰਵਰੀ 1917 ਨੂੰ ਮਾਤਾ ਹਰੀ ਦੇ ਨਾਮ ਦੇ ਉੱਤੇ ਇੱਕ ਅਰੈਸਟ ਵਾਰੰਟ ਜਾਰੀ ਹੁੰਦਾ। ਉਸ ਨੂੰ ਪੂਰਾ ਖੇਲ ਸਮਝ ਦੇ ਵਿੱਚ ਆ ਜਾਂਦਾ। ਦਰਅਸਲ ਉਸ ਦੇ ਉੱਤੇ ਜਰਮਨੀ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਲੱਗ ਰਹੇ ਸੀ। ਅਸਲ ਦੇ ਵਿੱਚ ਜਾਰਜ ਲੈਂਡੇ ਦੀ ਇੱਕ ਚਾਲ ਸੀ। ਉਹ ਕਿਸੇ ਤਰ੍ਹਾਂ ਦੇ ਨਾਲ ਮਾਤਾ ਹਰੀ ਨੂੰ ਇੱਕ ਜਰਮਨ ਜਾਸੂਸ ਪ੍ਰੂਵ ਕਰਨਾ ਚਾਹੁੰਦਾ ਸੀ। ਦਰਅਸਲ 1916 ਦੇ ਵਿੱਚ ਹੋਈਆਂ ਦੋ ਵੱਡੀਆਂ ਲੜਾਈਆਂ ਦੇ ਵਿੱਚ ਫਰਾਂਸ ਪਿਛੜ ਰਿਹਾ ਸੀ, ਸੈਨਾ ਦਾ ਮਨੋਬਲ ਬਹੁਤ ਜ਼ਿਆਦਾ ਥੱਲੇ ਸੀ। ਇਸ ਦੇ ਵਿੱਚ ਗੁਪਤਚਰ ਵਿਭਾਗ ਨੇ ਸੋਚਿਆ ਵੀ ਕਿਉਂ ਨਾ ਕਿਸੇ ਗਦਾਰ ਨੂੰ ਫੜਿਆ ਜਾਵੇ ਤੇ ਉਸ ਦੇ ਉੱਤੇ ਦੇਸ਼ ਧਰੋਹ ਦਾ ਇਲਜ਼ਾਮ ਲਗਾਇਆ ਜਾਵੇ ਤੇ ਨਾਲ ਹੀ ਜਾਸੂਸੀ ਦਾ, ਜਿਸ ਨਾਲ ਸੈਨਾ ਦਾ ਮਨੋਬਲ ਵੀ ਉੱਚਾ ਹੋ ਜਾਊਗਾ। ਗੁਪਤਚਰ ਵਿਭਾਗ ਦੇ ਹੈੱਡ ਹੋਣ ਦੇ ਚੱਲਦੇ ਹੀ ਜ਼ਿੰਮੇਵਾਰੀ ਲੈਂਡੇ ਦੇ ਕੋਲ ਸੀ। ਜਦੋਂ ਉਸ ਨੂੰ ਕੋਈ ਗਦਾਰ ਨਾ ਮਿਲਿਆ ਤਾਂ ਉਸ ਦੇ ਦੁਆਰਾ ਮਾਤਾ ਹਰੀ ਨੂੰ ਹੀ ਬਲੀ ਦਾ ਬੱਕਰਾ ਬਣਾ ਲਿਆ ਗਿਆ ਸੀ। ਮਾਤਾ ਹਰੀ ਜਿਸ ਵਕਤ ਜਰਮਨ ਅਧਿਕਾਰੀਆਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਲੈਂਡਾ ਉਸ ਦੀ ਜਾਸੂਸੀ ਕਰਵਾ ਰਿਹਾ ਸੀ। ਉਸਨੇ ਅਦਾਲਤ ਦੇ ਵਿੱਚ ਮਾਤਾ ਹਰੀ ਦੇ ਖਿਲਾਫ ਕੁਝ ਸਬੂਤ ਪੇਸ਼ ਕੀਤੇ। ਲੈਂਡਾ ਨੇ ਕਿਹਾ ਵੀ ਉਹਨਾਂ ਦੇ ਆਈਫਲ ਟਾਵਰ ਦੇ ਉੱਤੇ ਬਣੀ ਇੱਕ ਪੋਸਟ ਦੇ ਵਿੱਚ ਜਰਮਨ ਤੇ ਸਪੇਨ ਦੇ ਵਿੱਚ ਭੇਜੇ ਗਏ ਕੁਝ ਮੈਸੇਜ ਇੰਟਰਸੈਪਟ ਕੀਤੇ ਗਏ ਨੇ। ਉਸਨੇ ਦੱਸਿਆ ਵੀ ਇਹਨਾਂ ਮੈਸੇਜ ਦੇ ਵਿੱਚ ਸਾਫ਼ ਪਤਾ ਚੱਲਦਾ ਵੀ ਮਾਤਾ ਹਰੀ ਫਰਾਂਸ ਦੀ ਗੁਪਤਚਰ ਜਾਣਕਾਰੀ ਜਰਮਨ ਡਿਪਲੋਮੈਟ ਤੱਕ ਪਹੁੰਚਾ ਰਹੀ ਹੈ। ਇਹਨਾਂ ਗੱਲਾਂ ਵਿੱਚ ਕੋਈ ਵੀ ਸੱਚਾਈ ਨਹੀਂ ਸੀ। ਬਾਅਦ ਦੇ ਵਿੱਚ ਡੀਕਲਾਸੀਫਾਈ ਕੀਤੇ ਦਸਤਾਵੇਜ਼ਾਂ ਤੋਂ ਪਤਾ ਲੱਗਿਆ ਵੀ ਲੈਂਡੇ ਨੇ ਅਦਾਲਤ ਦੇ ਵਿੱਚ ਇੰਟਰਸੈਪਟ ਕੀਤੇ ਹੋਏ ਸੰਦੇਸ਼ਾਂ ਦੇ ਵਿੱਚ ਸਿਰਫ ਤੇ ਸਿਰਫ ਟਰਾਂਸਲੇਸ਼ਨ ਜਮ੍ਹਾਂ ਕੀਤੀ ਸੀ। ਓਰੀਜਨਲ ਸੰਦੇਸ਼ ਆ ਜਿਹੜੇ ਉਹ ਪੂਰੀ ਤਰ੍ਹਾਂ ਦੇ ਨਾਲ ਫਾਈਲ ਦੇ ਵਿੱਚੋਂ ਗਾਇਬ ਸੀ, ਜਿਨ੍ਹਾਂ ਨੂੰ ਲੈਂਡੇ ਤੋਂ ਇਲਾਵਾ ਹੋਰ ਕਿਸੇ ਨੇ ਵੀ ਦੇਖਿਆ ਜਾਂ ਪੜ੍ਹਿਆ ਨਹੀਂ ਸੀ। ਇੱਕ ਕਮਾਲ ਦੀ ਗੱਲ ਇੱਥੇ ਇਹ ਵੀ ਸੀ ਵੀ ਲੈਂਡੇ ਦੇ ਉੱਤੇ ਉਸ ਤੋਂ ਬਾਅਦ ਡਬਲ ਏਜੰਟ ਹੋਣ ਦੇ ਆਰੋਪ ਵੀ ਲੱਗੇ ਸੀ, ਪਰ ਉਹ ਛੁੱਟ ਗਿਆ ਸੀ। ਇਸ ਤੋਂ ਬਾਅਦ ਕੋਰਟ ਦੇ ਦੁਆਰਾ ਮਾਤਾ ਹਰੀ ਨੂੰ ਦੋਸ਼ੀ ਮੰਨਿਆ ਜਾਂਦਾ ਤੇ ਉਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਅਦਾਲਤ ਦੇ ਵਿੱਚ ਉਸ ਨੂੰ ਸਜ਼ਾ ਦੇਣ ਵਾਲੇ ਇੱਕ ਜੱਜ ਨੇ ਲਿਖਿਆ ਵੀ ਮਾਤਾ ਹਰੀ ਨੇ 50,000 ਫ੍ਰੈਂਚ ਸੈਨਿਕ ਮਰਵਾਏ ਨੇ, ਜਦੋਂ ਕਿ ਅਸਲੀਅਤ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਸੀ। ਡੀਕਲਾਸੀਫਾਈ ਹੋਏ ਦਸਤਾਵੇਜ਼ਾਂ ਤੋਂ ਪਤਾ ਲੱਗਦਾ ਵੀ ਮਾਤਾ ਹਰੀ ਨੂੰ ਜਰਮਨ ਅਧਿਕਾਰੀਆਂ ਦੇ ਦੁਆਰਾ ਜਾਸੂਸ ਬਣਨ ਦਾ ਪ੍ਰਸਤਾਵ ਦਿੱਤਾ ਗਿਆ ਸੀ। 20,000 ਫਰੈਂਕ ਵੀ ਦਿੱਤੇ ਗਏ ਸੀ। ਪੈਸੇ ਤਾਂ ਉਸਦੇ ਦੁਆਰਾ ਐਕਸੈਪਟ ਕਰ ਲਏ ਗਏ ਸੀ, ਪਰ ਉਸਦੇ ਦੁਆਰਾ ਕਦੇ ਵੀ ਜਰਮਨ ਦੀ ਕਿਸੇ ਵੀ ਏਜੰਸੀ ਦੇ ਨਾਲ ਕੋਈ ਵੀ ਰਾਬਤਾ ਨਹੀਂ ਸੀ ਰੱਖਿਆ, ਜਾਂ ਫਿਰ ਕਿਹਾ ਜਾ ਸਕਦਾ ਕਿ ਉਸਦੇ ਦੁਆਰਾ ਕੋਈ ਜਾਸੂਸੀ ਨਹੀਂ ਸੀ ਕੀਤੀ ਗਈ ਫਰਾਂਸ ਦੀ। ਜੋ ਅਸਲ ਇਲਜ਼ਾਮ ਮਾਤਾ ਹਰੀ ਦੇ ਉੱਤੇ ਪ੍ਰੂਵ ਹੋਏ ਸੀ, ਉਹ ਸੀ ਇੱਕ ਤੋਂ ਵੱਧ ਅਧਿਕ ਪ੍ਰੇਮੀ ਰੱਖਣਾ ਤੇ ਇਸ ਤੋਂ ਇਲਾਵਾ ਛੋਟੇ ਕੱਪੜੇ ਪਾ ਕੇ ਡਾਂਸ ਕਰਨਾ। ਅਸਲ ਗੱਲ ਇਹ ਸੀ ਵੀ ਮਾਤਾ ਹਰੀ ਇੱਕ ਖੂਬਸੂਰਤ ਮਹਿਲਾ ਸੀ ਜਿਸ ਦੇ ਇੱਕ ਤੋਂ ਵੱਧ ਪ੍ਰੇਮੀ ਸੀ। ਫਰਾਂਸ ਨੂੰ ਉਸ ਦੇ ਦੁਆਰਾ ਕਦੇ ਵੀ ਧੋਖਾ ਨਹੀਂ ਸੀ ਦਿੱਤਾ। ਆਖਰੀ ਸਮੇਂ ਤੱਕ ਉਹ ਆਪਣੀ ਇਹ ਗੱਲ ਕਹਿੰਦੀ ਰਹੀ, ਪਰ ਕਿਸੇ ਦੁਆਰਾ ਉਸ ਦੀ ਇਹ ਗੱਲ ਨਹੀਂ ਸੀ ਮੰਨੀ ਗਈ, ਬਲਕਿ ਮੌਤ ਤੋਂ ਬਾਅਦ ਉਸਦੇ ਸਰੀਰ ਦੇ ਅੰਤਿਮ ਸੰਸਕਾਰ ਤੱਕ ਨਹੀਂ ਸੀ ਕੀਤਾ ਗਿਆ। ਉਹ ਇੱਕ ਲੜਕੀ ਸੀ, ਇਸੇ ਵਜ੍ਹਾ ਦੇ ਕਾਰਨ ਫ੍ਰੈਂਚ ਅਧਿਕਾਰੀਆਂ ਨੂੰ ਉਸਦੇ ਸਰੀਰ ਦੇ ਵਿੱਚ ਸਿਰਫ ਇੱਕ ਹੀ ਚੀਜ਼ ਕੰਮ ਦੀ ਲੱਗੀ, ਉਸਦਾ ਖੂਬਸੂਰਤ ਚਿਹਰਾ, ਜਿਹੜਾ ਕਿ ਉਹਨਾਂ ਦੇ ਦੁਆਰਾ ਕੱਢ ਕੇ ਇੱਕ ਮਿਊਜ਼ੀਅਮ ਦੇ ਵਿੱਚ ਰੱਖ ਦਿੱਤਾ ਗਿਆ, ਜੋ ਕਿ ਬਾਅਦ ਦੇ ਵਿੱਚ 2000 ਦੇ ਵਿੱਚ ਚੋਰੀ ਵੀ ਹੋ ਗਿਆ ਸੀ। ਮਾਤਾ ਹਰੀ ਦੇ ਬਾਰੇ ਵਿੱਚ ਜਦੋਂ ਵੀ ਤੁਸੀਂ ਰਿਸਰਚ ਕਰੋਗੇ ਗੂਗਲ ਜਾਂ YouTube ਦੇ ਉੱਤੇ, ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਜਿਵੇਂ ਡਬਲ ਏਜੰਟ ਸੀ, ਮਰਦਾਂ ਨੂੰ ਆਪਦੇ ਜਾਲ ਦੇ ਵਿੱਚ ਫਸਾਉਂਦੀ ਸੀ, ਸੈਕਸ ਦੀ ਭੁੱਖੀ ਸੀ। ਇਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ, ਜਿਵੇਂ 50,000 ਤੋਂ ਜ਼ਿਆਦਾ ਜਿਹੜੇ ਫ੍ਰੈਂਚ ਅਫਸਰ ਆ ਉਹਨਾਂ ਨੂੰ ਉਸ ਦੇ ਦੁਆਰਾ ਮਰਵਾ ਦਿੱਤਾ ਗਿਆ ਸੀ। ਪਰ ਇਹਨਾਂ ਗੱਲਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੱਚਾਈ ਨਹੀਂ ਸੀ, ਕਿਉਂਕਿ 2017 ਦੇ ਵਿੱਚ ਫ੍ਰੈਂਚ ਸਰਕਾਰ ਦੇ ਦੁਆਰਾ ਡੀਕਲਾਸੀਫਾਈ ਕੀਤੇ ਗਏ ਦਸਤਾਵੇਜ਼ਾਂ ਤੋਂ ਮਾਤਾ ਹਰੀ ਦੇ ਖਤਾਂ ਦੇ ਬਦੌਲਤ ਪੈਂਟਮੈਨ ਨੇ ਮਾਤਾ ਹਰੀ ਦੀ ਅਸਲੀ ਕਹਾਣੀ ਬਿਆਨ ਕੀਤੀ ਹੈ, ਜਿਹੜੀ ਕਿ ਅਸੀਂ ਤੁਹਾਨੂੰ ਇਸ ਤੋਂ ਪਹਿਲਾਂ ਸੁਣਾ ਚੁੱਕੇ ਹਾਂ। ਇਸ ਤੋਂ ਇਲਾਵਾ ਨੈਸ਼ਨਲ ਜਿਓਗ੍ਰਾਫੀ ਦੇ ਦੁਆਰਾ ਵੀ ਇਸੇ ਚੀਜ਼ ਦੇ ਉੱਤੇ ਇੱਕ ਡਾਕੂਮੈਂਟਰੀ ਵੀ ਬਣਾਈ ਜਾ ਚੁੱਕੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।